ਇਤਿਹਾਸ, ਬਹੁਤ ਸਾਰੇ ਕਾਗਜ਼, ਬਹੁਤ ਸਾਰੇ ਸਰਕਾਰੀ ਦਸਤਾਵੇਜ਼ ਲਿਖੇ ਗਏ ਤੇ ਉਹਨਾਂ ਨੂੰ ਪੜ੍ਹਨ ਵਾਲੇ ਲੋਕ ਅੱਜ ਬਹੁਤ ਘੱਟ ਰਹਿ ਗਏ।
ਜਿਹੜੇ ਰਾਜੇ ਮਹਾਰਾਜਿਆਂ ਵੱਲੋਂ ਮਤਲਬ ਇਹ ਆ ਵੀ ਜਾਇਦਾਦਾਂ ਦਿੱਤੀਆਂ ਜਾਂਦੀਆਂ ਸੀ ਡੇਰਿਆਂ ਨੂੰ, ਮੰਦਰਾਂ ਨੂੰ, ਮਸਜਿਦਾਂ ਨੂੰ, ਉਹ ਜਾਇਦਾਦ ਉਹ ਰਿਕਾਰਡ ਪਿਆ ਹੈਗਾ। ਲਾਲ ਡੋਰੇ ਤੋਂ ਅੰਦਰ, ਲਾਲ ਲਕੀਰ ਤੋਂ ਅੰਦਰ ਦਾ ਮਕਾਨਾਂ ਦਾ ਰਿਕਾਰਡ ਹੈ। ਅੱਜ ਤੋਂ 120-25 ਸਾਲ ਪੁਰਾਣਾ ਉਹ ਰਿਕਾਰਡ ਮੌਜੂਦ ਹੈ। ਪਟਿਆਲਾ ਜਿਹੜਾ ਜ਼ਿਲ੍ਹਾ ਹੈਗਾ, ਇਹਨੂੰ ਸਭ ਨਾਲੋਂ ਪਹਿਲਾਂ ਕਰਮਗੜ੍ਹ ਕਿਹਾ ਜਾਂਦਾ ਸੀ। ਪਟਿਆਲਾ ਸਟੇਟ ਦੇ ਪਹਿਲਾਂ ਜਿਹੜੀ ਸੀਗੇ 7 ਜ਼ਿਲ੍ਹੇ ਸੀਗੇ, 17 ਤਹਿਸੀਲਾਂ ਸੀਗੀਆਂ। ਇਹ ਕਰਮਗੜ੍ਹ ਜ਼ਿਲ੍ਹਾ ਦੇ ਨਾਂ 'ਤੇ ਸਭ ਨੂੰ ਪਹਿਲਾਂ ਮਸ਼ਹੂਰ, ਉਸ ਤੋਂ ਬਾਅਦ ਪਟਿਆਲਾ ਬਣਿਆ। 17 ਤਹਿਸੀਲਾਂ ਨੇ, 17 ਤਹਿਸੀਲਾਂ ਦਾ ਰਿਕਾਰਡ ਇਹ ਸਾਰੇ ਜ਼ਿਲ੍ਹਿਆਂ ਦਾ ਇੱਥੇ ਮੌਜੂਦ ਹੈ। ਮੇਰਾ ਜਿਹੜਾ ਥੋੜ੍ਹਾ ਜਿਹਾ ਉਰੇ ਬੈਠਣ ਦਾ ਜਾਂ ਸਰਕਾਰ ਵੱਲੋਂ ਮੇਰੀ ਨੌਕਰੀ ਦਾ ਉਰੇ ਸਾਡੇ ਅਫਸਰ ਸਾਹਿਬਾਨਾਂ ਦੀ ਮਿਹਰਬਾਨੀ ਹੈ ਇਹ ਸਾਰੀ, ਜਿਨ੍ਹਾਂ ਨੇ ਇਹ ਸੋਚ ਕੇ ਮਤਲਬ ਇਹ ਆ ਵੀ ਮੇਰੀ ਇੱਥੇ ਦੁਬਾਰਾ ਪੋਸਟਿੰਗ ਕਰਾਈ ਹੈ ਵੀ ਤਾਂ ਕਿ ਦੁਨੀਆ ਨੂੰ ਕੁਛ ਸਹੂਲੀਅਤ ਮਿਲੇ।
ਅੱਜ ਤੱਕ ਸਭ ਤੋਂ ਵੱਡਾ ਮਸਲਾ ਕਿਹੜਾ ਆਇਆ ਤੁਹਾਡੇ ਕੋਲ?
ਦੇਖੋ ਸਰ, ਇਸ ਤਰ੍ਹਾਂ ਹੈ, ਇਸ ਵੇਲੇ ਤਾਂ ਸਾਡੇ ਕੋਲੇ ਜਿਹੜਾ ਸਰਕਾਰ ਦਾ ਸਭ ਨਾਲੋਂ ਵੱਡਾ ਮਸਲਾ ਹੈ, ਉਹ ਸਿਰਫ ਡੇਰਿਆਂ ਵਾਲਾ ਹੀ ਹੈ ਮਸਲਾ ਚੱਲਦਾ ਪ੍ਰਾਪਰਟੀ ਦਾ, ਕਿਉਂ ਪ੍ਰਾਪਰਟੀਆਂ ਡੇਰਿਆਂ ਦੀਆਂ ਬਹੁਤ ਜ਼ਿਆਦਾ ਨੇ। ਉਰੇ ਅਗਰ ਸਰ ਕੋਈ ਉਰਦੂ ਵਾਲਾ ਬੰਦਾ ਨਾ ਹੋਵੇ ਤਾਂ ਉਹਦੇ ਵਾਸਤੇ ਵਿਚਾਰੇ ਗਰੀਬ ਆਦਮੀ ਵਾਸਤੇ ਤਾਂ ਬੜੀ ਪ੍ਰੋਬਲਮ ਹੈ ਇਹ। ਪੋਤੇ ਸਰਵਿਸ 'ਚ ਨੇ, ਬੱਚੇ ਸਾਰੇ ਸਭ ਵਿਆਹੇ ਵਰੇ ਨੇ, ਕੋਈ ਪੋਤੇ ਪੜੋਤੇ ਵੀ ਹੈਗੇ ਸਰ, ਉਹ ਵੀ ਵਰ ਕੇ ਵਿਆਹੁਣ ਵਿਆਹ ਤੇ ਵਿੱਚ ਤਾਂ। ਹਾਂਜੀ, ਇਸ ਕਰਕੇ ਮਤਲਬ ਹੈ ਮੈਂ ਕਹਿੰਦਾ ਚਲੋ ਲੋਕਾਂ ਦਾ ਭਲਾ ਹੀ ਸਹੀ, ਕੋਈ ਰੱਬ ਤਾਂ ਦੇਖਦਾ ਸਰ, ਜੇ ਦੁਨੀਆ ਨਹੀਂ ਦੇਖਦੀ ਤਾਂ ਉਹ ਤਾਂ ਦੇਖਦਾ। ਮੈਨੂੰ ਖੁਸ਼ੀ ਵੀ ਹੁੰਦੀ ਹੈ ਬਹੁਤ ਜ਼ਿਆਦਾ। ਮੈਨੂੰ ਕੁਛ ਸ਼ੌਕ ਹੈਗਾ ਕੰਮ ਕਰਨ ਦਾ, ਮਤਲਬ ਇਹ ਹੈ ਵੀ ਮੈਂ ਹਰ ਚੀਜ਼ ਨੂੰ ਬਹੁਤ ਬਰੀਕੀ ਨਾਲ ਦੇਖ ਕੇ ਕੰਮ ਕਰਦਾ।
ਉਹ ਤਾਂ ਸਾਨੂੰ ਲੱਗ ਹੀ ਰਿਹਾ ਕਿ ਤੁਹਾਨੂੰ ਆਪਣੇ ਕੰਮ ਨਾਲ ਪਿਆਰ ਹੈ। ਅੱਜ ਕੱਲ੍ਹ ਨਾ ਲੋਕ ਕੰਮ ਸਿਰਫ ਡਿਊਟੀ ਨੂੰ ਸਮਝਦੇ ਆ ਕਿ 6 ਘੰਟੇ 8 ਘੰਟੇ ਪੂਰੇ ਕੀਤੇ ਤੇ ਆਓਗੇ ਹੋਗੇ।